ਅੱਡੀਆਂ ਦਾ ਜ਼ੋਰ, ਬੇਬੇ ਬੜੀ ਤੀ ਬਿਮਾਰ, ਤਾਈਓ ਕੱਲਿਆ ਤੀ ਜੇਠ ਤੇਰਾ ਕਰਕੇ ਤਿਆਰ।
ਆਏ ਹਾਏ, ਆਏ ਹਾਏ,
ਔਖੀ ਹੁੰਦੀ ਤੀ ਵੱਡੀ ਰਜਾਈ, ਕਰੇ ਚੱਲ ਕੱਢੂ ਰਲ।
ਰਜਾਈ ਚੱਲ ਕਦੂ ਰਲ ਕਿਉਂ ਦੇਖੇ। ਹਾਂ, ਮੈਨੂੰ ਤਾਂ ਮੂਹਰੇ ਦਿਸਣਾ ਚਾਹੀਦਾ।
ਹਾਂ,
ਮੈਂ ਤਾਂ 2:30 ਵਜੇ ਨੂੰ, ਤੜਕੇ ਦੇ 2:30 ਵਜੇ ਨੂੰ ਮੋਟਰਸਾਈਕਲ ਨੈਣਾ ਦੇਵੀ ਕੀ ਨਾ ਮਾਰਾਂ।
ਨਾ ਮਾਰੇ।
ਆਪਾਂ ਨੂੰ ਕਿਹੜਾ ਪਾਲਾ ਲੱਗਦਾ ਕਿਸੇ ਪਾਸਿਓਂ ਯਾਰ, ਹੈ?
ਪਾਲਾ ਲੱਗਦਾ, ਸਹੀ ਗੱਲ। ਹੈਬਲਟ ਹੈਗਾ ਸਿਰ ਤੇ।
ਹੈਲਮਟ ਹੈਗਾ, 2:30 ਵਜੇ ਨੂੰ ਸਿਰਾਂ ਵਾਲੇ ਗੇਟ ਤੇ ਲਾ ਦਈਏ ਮੋਟਰਸਾਈਕਲ ਨੈਣਾ ਦੇਵੀ।
ਲਾ ਦੇ ਬਾਈ, ਲਾ ਦੇ, ਲਾਏ।
ਹਾਂ, ਜਿਹੜੇ ਹੈਪੀ ਸਰਕਾਰੀਆਂ 'ਚ ਪੜ੍ਹੇ ਨੇ ਨਾ, ਉਹਨਾਂ ਨੂੰ ਮਿਡ ਡੇ ਮੀਲ ਦਾ ਪਤਾ ਹੁੰਦਾ।
ਮਿਡ ਡੇ ਮੀਲ ਦਾ ਪਤਾ ਹੁੰਦਾ।
ਮਿਡ ਹੋ ਜਾਣਾ।
ਹਾਂ, ਦਾਲ ਰੋਟੀ ਚੱਲਦੀ, ਦਾਲ ਦਾਲ ਮੂੰਗੀ ਦੀ ਦਾਲ, ਆਏ ਹਾਏ, ਆਹੀ ਆਹੀ।
ਸੋਮਵਾਰ ਨੂੰ ਦਾਲ ਰੋਟੀ, ਮੰਗਲਵਾਰ ਨੂੰ ਦਾਲ ਚੌਲ, ਮੂੰਗੀ ਦੀ ਦਾਲ ਸਿਲਕੇ ਵਾਲੀ। ਕਿਆ ਬਾਤ ਆ ਓਏ।
ਲਓ ਜੀ, ਐਂਟਰੀ ਹੋ ਚੁੱਕੀ ਆ ਜਿੰਦਰ ਬੁਗਰਾਂ ਵਾਲੇ ਦੀ।
ਇਹ ਦੁਬਾਰੇ ਕਦੋਂ ਮੁੜ ਕੇ ਆਇਆ ਉਧਰੋਂ?
ਚਾਰੀ ਕਰੇ ਕਤਰੇ ਚ ਪਾਣੀ ਪੈ ਗਿਆ ਓਏ।
ਕੀ ਹੋ ਗਿਆ?
ਓਹੋ
ਪਹਿਲਾਂ ਤਾਂ ਉਧਰ ਵਗ ਗਿਆ ਸੀ।
ਵੀਰੇ, ਤੁਸੀਂ ਇੰਨੀ ਠੰਡ ਚ ਆ ਰਹੇ ਹੋ?
ਮੈਂ ਦੇਖ ਕੀ ਕਰਿਆ, ਪਹਿਲਾਂ ਆ ਗਿਆ, ਆ ਕੇ ਫੋਨ ਫੜਾ ਗਿਆ ਇਹਨੂੰ, ਫੋਨ ਫੜਾ ਕੇ ਕਹਿੰਦਾ ਮੈਂ ਦੁਬਾਰੇ
ਹੋਰ
ਸਾਰਾ ਸਾਰਾ ਭਾਂਡਾ ਭੰਨਤਾ
ਆ ਕੇ ਬਲੌਗ ਬਣਾਉਣਾ।
ਇਹਦਾ ਫੋਨ ਵੀ ਇਹਦੇ ਕੋਲ
ਤੇਰਾ।
ਵੀ ਇਹਦਾ ਹੁਣ ਇਹਦੇ ਕੋਲ ਹੀ ਜੇ ਮੇਰਾ ਫੋਨ ਚੱਲ ਰਿਹਾ ਇਹਦੇ ਕੋਲ ਹੀ ਕਿਤੇ
ਹੀ ਸੀ, ਇਹਦੇ ਕੋਲ ਹੀ ਸੀਗਾ ਫੋਨ। ਵੀ ਇਹਦਾ ਤਾਂ ਐ ਯਾਰ, ਇਹਦੇ ਤਾਂ ਕੁਦਰਤੀ ਬਲੌਗ ਬਣ ਜਾਂਦੇ ਨੇ, ਵੀ ਤਾਂ ਐਂਟਰੀ ਢੀਕਦਾ ਰਹਿੰਦਾ
ਤੇਰਾ ਤੇਰਾ ਸਾਰਾ ਭਾਂਡਾ ਭੰਨਤਾ ਜਿੰਦਰਾ।
ਦੇਖਦਾ ਰਹਿੰਦਾ ਹੈ।
ਨਹੀਂ ਵੀ ਇਹਦੀ ਤਾਂ ਅਗਲਾ ਐਂਟਰੀ ਢੀਕਦਾ ਰਹਿੰਦਾ ਵੀ
ਇਹਨੂੰ ਪੁੱਛੀ ਬੜੇ ਆ, ਦੋ ਬੋਲ, ਦੋ ਬੋਲ ਆਏ ਆਏ, ਦੋ ਬੋਲ ਪੁੱਛੀ ਇਹਨੂੰ ਬੇਸ਼ਰਮ ਨੂੰ।
ਤੁਸੀਂ ਦੋ ਬੋਲ ਦੱਸੋ ਜਿੰਦਰ ਜੀ।
ਇਹਦੀ ਕਦੋਂ ਐਂਟਰੀ ਹੋਵੇ, ਕਦੋਂ ਅਸੀਂ ਮੋਬਾਈਲ ਕੱਢੀਏ, ਐਂ ਹੀ ਢੀਕਦੇ ਰਹਿੰਦੇ ਅਸੀਂ ਤਾਂ।
ਹਾਂ ਹੋਰ ਇਹਨੂੰ ਅਰੇ ਆ ਕੇ ਆ ਮੇਰਾ ਫੋਨ ਵੀਡੀਓ ਚ ਨਾ ਆ ਗਿਆ, ਮੈਂ ਦੁਬਾਰੇ ਆਉਣਾ ਮੁੰਡੇ ਕਰੋ ਵੀ ਤਾਂ ਬਾਲੀ ਕਾਲੀ ਚ ਆਇਆ ਮੁੰਡਾ
ਜਿੰਦਰਾ ਓਏ, ਸਾਰਾ ਭਾਂਡਾ ਭੰਨਤਾ ਤੇਰਾ ਕੰਜਰਾ।
ਚੱਲ ਬਾ ਕੱਟ ਦੇ।
ਪੋਲੇ
ਕੀ ਹਾਲ ਚਾਲ ਆ ਬਾਈ ਸਾਰੇ? ਬਹੁਤ ਵਧੀਆ, ਬਹੁਤ ਵਧੀਆ। ਚੱਲ ਬੇਇੱਜ਼ਤੀ ਜਿਹੜੀ ਹੋਣੀ ਤੀ ਹੋ ਗਈ, ਐ ਤਾਂ ਕੋਈ ਗੱਲ ਨਹੀਂ। ਆਪਾਂ ਤਾਂ ਬਸਰਮਾਂ ਦੇ ਬਸਰਮਾਂ ਯਾਰ, ਆਪਾਂ ਨੂੰ ਕੋਈ ਚੱਕਰ ਆ? ਆਪਾਂ ਤਾਂ ਬਸਰਮਾਂ ਬਾਈ,
ਨਾਲ ਮੇਰੀ ਹੋ ਗਈ,
ਮੋਟੇ ਮੋਟੇ
ਆਪਾਂ ਤਾਂ ਮੋਟਿਆਂ ਦੇ ਵੀ ਮੋਟੇ ਆ ਯਾਰ। ਮੈਂ ਤਾਂ ਹੈਂ,
ਨਾਲ ਮੇਰੀ ਹੋਊਗੀ, ਪ੍ਰਧਾਨ ਦੀ ਹੋਊਗੀ ਨਾਲ ਬੇਇੱਜ਼ਤੀ।
ਹਾਂ ਨਾਲੇ ਬਲੌਗਰ ਫੜੇ ਗਏ ਬਲੌਗਰ,
ਕੋਈ ਗੱਲ ਨਹੀਂ ਮਿੱਠੀਏ, ਇਹ ਬੇਇੱਜ਼ਤੀ ਨਹੀਂ ਹੈਗੀ, ਸਟਰਗਲ ਆ, ਇਹ ਸਟਰਗਲ ਆ ਆਪਣਾ।
ਤੂੰ ਮੈਨੂੰ ਐ ਕਹਿੰਦਾ ਮੈਂ ਮੇਰੇ ਵਾਲੇ ਚ ਬਣਾ ਦਿੰਦਾ।
ਹੋਰ ਬਲੌਗਰ ਫੜੇ
ਐਂ
ਜਿਹੜਾ ਤੂੰ ਮੈਨੂੰ ਫੋਨ ਫੜਾ ਕੇ ਵਗ ਗਿਆ ਨਾ,
ਗਏ।
ਤਾਂ ਪਤਾ ਹੀ ਹੁੰਦਾ ਵੀ ਆਵਾਜ਼ ਆਉਂਦੀ ਆ।
ਇਹਨਾਂ ਦੀ ਨਿਗਾਹ ਵੀ ਬੜੀ ਪਈ ਯਾਰ ਇਹ ਚੀਜ਼।
ਆ ਲੌਕ ਖੋਲੀ, ਥੱਲੜਾ ਦਾ ਲੌਕ ਖੋਲੀ
ਆਹਾ,
ਆ ਬਸ, ਲੌਕ ਉਹਨਾਂ ਨੂੰ ਚੱਕ ਕੇ ਖਿੱਚਦੇ
ਲੀਡਰ ਆਏ ਪੂਰਾ।
ਚੱਕ ਚੱਕ।
ਬਸ। ਠੀਕ
ਨਹੀਂ ਐ ਤਾਂ ਸੀਨ ਪਵਾਇਆ, ਏਅਰ ਡ੍ਰੌਪ ਕਰਾਇਆ ਯਾਰ ਫੋਨ 'ਚ, ਐਂ ਕਿਉਂ ਆਪਾਂ ਕਹਾਂਗੇ ਵੀ ਬੂਟੇ ਵਾਲੇ ਫੋਨ 'ਚ ਬਈ ਏਅਰ ਡ੍ਰੌਪ ਕਰਾਇਆ।
ਨਾ ਐ ਤਾਂ ਹੁਣ ਲੋਕ ਤਾਂ ਪਹਿਲੀ ਕਹਿੰਦੇ ਮੁੱਸਾਂ ਬੱਸਾਂ ਵਰਗੀਆਂ ਨੇ।
ਸਾਡਾ ਰੋਡ ਦਾ ਕੁਛ ਕਹੋ ਨਾ।
ਆਪਾਂ ਪੂਰੇ ਤਿਆਰ ਬਰ ਤਿਆਰ ਹੋ ਕੇ ਮੋਟਰਸਾਈਕਲ ਤੇ ਚੜੀ ਦਾ ਬੂਟੇ, ਇਹੋ ਜੀ ਗੱਲ ਨਹੀਂ ਹੈਗੀ।
ਨਾ ਠੀਕ ਆ, ਮੈਨੂੰ ਪਤਾ
ਹਾਂ, ਇੱਕ ਸਾਰਿਆਂ ਨੂੰ ਬੇਨਤੀ ਆ ਬਾਈ, ਸਾਰਿਆਂ ਨੂੰ ਬੇਨਤੀ ਆ ਯਾਰ ਵੀ ਆਪਦਾ ਹੈਲਮਟ ਜ਼ਰੂਰ ਲੈ ਕੇ ਰੱਖੋ ਹਨਾ।
ਆਰ ਕਰਾਤੀ ਜਿਹੜੀ ਮੈਂ ਕੁਛ ਰਹਿੰਦੀ ਹੈਲਮਟ।
ਹੈਲਮਟ ਬਹੁਤ ਵਧੀਆ ਚੀਜ਼।
ਹੈਲਮਟ ਬਹੁਤ ਜ਼ਰੂਰੀ ਆ ਤੇ ਇਹਦੇ ਨਾਲ ਬਈ ਜਾਨ ਬਚਦੀ ਆ,
ਹਾਂ,
ਲੋਕ ਦਾ ਨੰਬਰ ਹੈਗਾ ਤੇਰੇ ਕੋਲ?
ਜਾਨ ਨਾ ਹੱਸੀ ਨਹੀਂ, ਇਹ ਸੇਫਟੀ ਦੀ ਸੇਫਟੀ ਆ, ਠੰਡ ਤੋਂ ਬਚਾਉਂਦਾ।
ਹਾਸੇ ਦੀ ਗੱਲ ਨਹੀਂ ਹੈਗੀ। ਹਾਂ, ਕਈ ਵਾਰੀ ਮੋਟਰਸਾਈਕਲ ਤਾਂ ਉਸੇ ਜੇ ਆਪਣਾ ਸਿਰ ਵੱਜਦਾ ਥੱਲੇ।
ਹਾਂ ਦੇ ਆਹ ਬੂਟ ਨੇ ਆਪਣੇ ਬਾਈ, ਆਪਣੇ ਗੁੱਤ ਲੱਗੀ ਹੋਈ ਆ ਬਾਈ, ਲੋਅਰ ਚ ਗੁੱਤ ਲੱਗੀ ਹੋਈ ਆ। ਕੰਮ ਭੱਖ ਗਿਆ ਉਧਰ, ਦੇਖ ਦੇ ਧੂਫ।
ਕਰਦੇ ਥਵਲਾ।
ਇਹਦਾ ਕਹਿੰਦਾ ਜਵਾਬ ਦੇ ਦੇ ਬਈ ਤੂੰ।
ਆਏ ਹਾਏ, ਇਹ ਤਾਂ ਆਉਂਦਾ ਨਹੀਂ ਬਾਈ, ਇਹ ਤਾਂ ਮੈਨੂੰ ਪਤਾ ਹੀ ਤੀ ਗਿਆ ਤਾਂ।
ਨਹੀਂ ਕਿ ਵੀਰਵਾਰ ਨੂੰ ਪੇਪਰ ਦੱਸਣਾ
ਧੰਨਵਾਦ ਬਾਈ, ਉਹ ਜਿਉਂਦਾ ਬਾਦ ਹੈ ਤੇਰੇ ਜਵਾਕ।
ਠੀਕ ਆ ਬਾਈ, ਮੇਰਾ ਮੂੰਹ ਨਹੀਂ ਆਉਂਦਾ ਹੈਗਾ।
ਸਾਉ ਕਿੱਧਰ ਨੂੰ ਹੋ ਗਿਆ?
ਹਾਂ, ਹੁਣ ਮੇਰੇ ਨਾਲ ਗੱਲ ਕਰ ਤੂੰ, ਲਾਡੀ ਨਾਲ ਕੀ ਗੱਲ ਕਰੀ?
ਜਵਾਕ ਜਿਉਣ ਤੇਰੇ।
ਇਸ ਟਾਈਮ ਕਹ ਤੇਰੀ ਗੱਲ ਕਿਹਦੇ ਨਾਲ ਹੋ ਰਹੀ ਹੈਗੀ?
ਲੈ ਚਾਹ ਯਾਰ, ਤੂੰ ਆਦਾ ਨਵੇੜ ਲਾ।
ਹਾਂ ਹਾਂ ਵਾਹਿਗੁਰੂ। ਜਿਹੜੇ ਹੈਪੀ ਸਰਕਾਰੀਆਂ 'ਚ ਪੜ੍ਹੇ ਨੇ ਨਾ, ਉਹਨਾਂ ਨੂੰ ਮਿਡ ਡੇ ਮੀਲ ਦਾ ਪਤਾ ਹੁੰਦਾ।
ਮਿਡ ਡੇ ਮੀਲ ਦਾ ਪਤਾ ਹੁੰਦਾ।
ਮਿਡ ਡੇ ਮੀਲ ਪਤਾ ਉਹਨੂੰ ਮੈਂ ਦੱਸਦਾ, ਮੈਂ ਪਹਿਲੀ ਤੋਂ ਲਾ ਕੇ ਪੰਜਵੀਂ ਤੱਕ ਪੜ੍ਹਿਆ ਪ੍ਰਾਈਵੇਟ, ਉਹ ਵੀ ਪੂਰਾ ਸਟੈਂਡਰਡ ਦਾ, ਜਿੰਨੀ ਅੰਗਰੇਜ਼ੀ ਆਉਣੀ ਤੀ ਆ ਗਈ, ਉਦੋਂ ਉੱਤੋਂ ਦੀ ਕੁਛ ਨਹੀਂ, ਗੱਲ ਖਤਮ ਹੈ।
ਮੈਂ ਤੈਨੂੰ ਦੱਸਦਾ ਨਾ, ਜਿਵੇਂ ਸਰਕਾਰੀ ਸਕੂਲ ਵਾਂਗੂ ਉਹ ਕਰੇ ਹੋਏ ਨੇ, ਕੜੀ ਚੌਲ ਕਰੇ ਹੋਏ ਨੇ। ਸਟੈਂਡਰਡ ਦਾ ਆ ਗਈ, ਉਦੋਂ ਉੱਤੇ ਕੋਈ ਨਹੀਂ ਕੁਛ। ਹਾਂ
ਉਦੋਂ ਬਾਅਦ ਮੈਂ ਛੇਵੀਂ ਚ ਵਗ ਗਿਆ ਸਰਕਾਰੀ ਚ, ਮੇਰੇ ਪਾਪੇ ਨੇ ਸਰਕਾਰੀ ਚਲਾਤਾ ਮੈਨੂੰ।
ਹਾਂ,
ਸਰਕਾਰੀ ਚਲਾਇਆ ਹੋਇਆ ਭਾਈ ਆ, ਉੱਥੇ ਜਾਣ ਚੌਲ ਮਾਰਾ ਫਰੀ ਵਾਲਾ ਕੰਮ ਆ ਉਹ ਨਜ਼ਾਰਾ।
ਚੌਲ ਹਾਂ
ਸੋਮਵਾਰ ਨੂੰ ਹੁਣ ਲਿਖ ਲੈ ਤੂੰ ਦਾਲ ਰੋਟੀ, ਜੇ ਤਾਂ ਮੈਂ ਕੁਛ ਗਲਤ ਕਿਹਾ ਪਿੰਡ ਦਾ, ਮੇਰੀ ਗੱਲ ਸੁਣ, ਪਿੰਡ ਦਾ ਫਰਕ ਪੈ ਸਕਦਾ, ਕਿਉਂ ਮੈਂ ਬੁੱਗਰਾਂ ਦਾ ਤੂੰ ਨਮੋਲ ਦਾ, ਪਿੰਡ ਦਾ ਫਰਕ ਪੈ ਸਕਦਾ ਵੀ ਭਾਈ ਮਿਡ ਡੇ ਮੀਲ ਦਾ ਮਾਸਟਰ ਬਦਲ ਗਿਆ, ਉੱਥੇ ਹੋ ਜਾਣਾ।
ਲਿਖੇ ਮੇਰੇ ਯਾਦ, ਮੇਰੇ ਉਹੀ ਯਾਦ ਨੇ। ਸੋਮਵਾਰ ਨੂੰ ਦਾਲ ਰੋਟੀ ਕਰਦੇ ਹੁੰਦੇ ਸੀ। ਹਾਂ, ਮੋਲ ਦਾ ਪਿੰਡ ਦਾ ਫਰਕ ਤਾਂ ਹੋ ਸਕਦਾ ਹੈ। ਹਾਂ, ਦਾਲ ਰੋਟੀ ਚੱਲਦੀ, ਦਾਲ ਦਾਲ ਮੂੰਗੀ ਦੀ ਦਾਲ, ਆਏ ਹਾਏ ਆਹੀ ਆਹੀ ਉਹ ਦਿਨ ਹੀ ਯਾਦ ਆਉਂਦੇ ਨੇ।
ਸੋਮਵਾਰ ਨੂੰ ਦਾਲ ਰੋਟੀ, ਮੰਗਲਵਾਰ ਨੂੰ ਦਾਲ ਚੌਲ, ਮੂੰਗੀ ਦੀ ਦਾਲ ਸਿਲਕੇ ਜਿਹੇ ਵਾਲੀ, ਕਿਆ ਬਾਤ ਆ ਓਏ। ਤੇ ਉਹਦਾ ਉਦੋਂ ਬਾਅਦ ਦੱਸਦਾ, ਬੁੱਧਵਾਰ ਨੂੰ ਫੇਰ ਦਾਲ ਰੋਟੀ, ਵੀਰਵਾਰ ਨੂੰ ਕੜੀ ਚੌਲ ਹੈ, ਬੁੱਧਵਾਰ ਨੂੰ ਕਦੇ ਕਦੇ ਖੀਰ ਵੀ ਹੁੰਦੀ ਸੀ ਥੋੜੇ ਜਮੇ ਨੂੰ, ਫਿਰ ਸਾਡੇ ਬੁੱਧਵਾਰ ਨੂੰ ਹੁੰਦੀ ਸੀ।
ਹਾਂ, ਫੇਰ ਕੜੀ, ਵੀਰਵਾਰ ਕੜੀ ਚੌਲ, ਕੜੀ ਚੌਲ ਸਾਡੇ ਜੁਮੇ ਨੂੰ ਕਰਦੇ ਦੀ ਖੀਰ, ਸਾਡੇ ਜੁਮੇ ਨੂੰ ਆਲੂ ਚਣਿਆਂ ਦੀ ਦਾਲ ਨਾਲ ਖੀਰ।
ਤੈਨੂੰ ਹੋਰ ਦੱਸਦਾ, ਉਦੋਂ ਬਾਅਦ ਵੀਰਵਾਰ ਨੂੰ ਕੜੀ ਚੌਲ, ਸ਼ਨੀਵਾਰ ਨੂੰ ਦਾਲ ਰੋਟੀ ਹੁੰਦੀ ਸੀ।
ਹਾਂ, ਦਾਲ ਰੋਟੀ
ਸ਼ਨੀਵਾਰ ਨੂੰ ਕਦੇ ਕਦੇ ਭਾਈ ਰਾਜਮਾ ਚੌਲ ਵੀ ਬਣਦੇ ਸੀ, ਤੇ ਕਦੇ ਕਦੇ ਨਾ ਕੜਾਹ ਤੇ ਕਾਲੇ ਛੋਲੇ ਹੋਏ ਖਾਦੇ ਨਹੀਂ ਫੇਰ ਨਹੀਂ ਯਾਰ।
ਚੌਲ ਵੀ ਚੱਲਦੇ ਸੀ ਨਾ। ਸਹੀ ਗੱਲ ਆ ਨਾ, ਸਾਡੇ ਨਹੀਂ ਚੱਲੇ ਕਦੇ, ਸਾਡੇ ਚੱਲੇ ਨਹੀਂ, ਸਾਡੇ ਤਾਂ ਆਪ ਹੀ ਖਾਂਦੇ ਸੀ,
ਫੇਰ ਤੁਹਾਡੇ ਬਾਈ ਮਿਡ ਡੇ ਮੀਲ ਦਾ ਮਾਸਟਰ, ਮਿਡ ਡੇ ਮੀਲ ਦਾ ਮਾਸਟਰ ਤੁਹਾਡੇ ਉਹ ਸੀਗਾ। ਸਾਡੇ ਦਾ ਪੂਰਾ ਤਕੜਾ ਕੰਮ ਸੀ ਸਰਕਾਰੀ ਸਕੂਲ ਚ।
ਖਾ ਗਏ ਨਾ। ਕੜਾਹ ਕੜੂ ਤਾਂ ਨਹੀਂ ਕਦੇ ਕਰਿਆ।
ਪਿੰਡ ਬੁੱਗਰਾਂ, ਡਿਸਟ੍ਰਿਕਟ ਸੰਗਰੂਰ, 3 ਸਾਲ ਪੜ੍ਹਿਆ ਉਹ ਮੈਂ।
ਦਾਲ ਦੂਲ ਜੀ ਤਾਂ ਬਣਾ ਲੈਂਦੇ ਸੀ ਚਣਿਆਂ ਦੀ ਸਾਡੇ ਵਾਲੇ।
ਪੰਜਵੀਂ ਦਾ ਬਾਟਾ, ਛੇਵੀਂ ਚ ਮੈਂ ਬਾਟਾ ਲੈ ਕੇ ਘਰੋਂ, ਕੌਲਾ ਹੁੰਦਾ ਜਿਹੜਾ ਬਾਟਾ ਕਹਿੰਦਾ ਕੌਲਾ, 8ਵੀਂ 9ਵੀਂ ਤੱਕ ਬੈਗ 'ਚ ਹੀ ਰਿਹਾ, 8ਵੀਂ ਤੱਕ, 9ਵੀਂ 'ਚ ਤਾਂ ਹਟ ਗਏ ਤੀ।
8ਵੀਂ 9ਵੀਂ ਤੱਕ ਚੱਲਿਆ ਬਾਈ, ਰਹਿੰਦਾ ਬਾਈ ਰਹਿੰਦਾ। ਅੱਛਾ,
ਸਾਡੇ ਪਿੰਡ 8ਵੀਂ ਦਾ ਸਕੂਲ ਤੀ ਆ, ਸਾਡੇ ਪਿੰਡ ਜਿਹੜਾ ਸਰਕਾਰੀ ਸਕੂਲ ਉਹ 8ਵੀਂ ਤੱਕ ਤੀ।
ਬੁੱਗਰਾਂ।
ਛੇਵੀਂ ਤੋਂ ਲਾ ਕੇ 8ਵੀਂ ਤੱਕ ਇੱਕ ਕੌਲਾ ਲੈ ਲਿਆ ਵੱਡਾ ਹੈ, ਉਹ ਕੇਰੇ ਹੀ ਭਰਦਾ ਸੀ।
ਹਾਂ, ਉਹੀ ਚੱਲਿਆ,
ਉਹ ਜਦੋਂ ਪਾਉਣ ਵਾਲੀਆਂ ਹੀ ਵਿਚਾਰੀਆਂ ਉਹ ਤਾਂ ਮੇਰੀਆਂ ਹੁਣ ਨੂੰਹਾਂ ਲੱਗ ਜਾਂਦੀ, ਮੈਂ ਵੱਡੇ ਥਾਂ ਲੱਗਦਾ ਪਿੰਡ 'ਚ।
ਵੱਡੇ ਥਾਂ ਲੱਗਦਾ। ਅੱਛਾ, ਹਾਂ,
ਚਲੋ ਉਹਨੂੰ ਆਂਟੀ ਉਂਟੀ ਕਹਿੰਦੇ ਛੋਟੇ ਹੁੰਦੇ, ਹੁਣ ਤਾਂ ਉਹ ਬਾਬਾ ਚਾਚਾ ਕਹਿ ਕੇ ਗੱਲ ਕਰਦੀਆਂ ਨੇ। ਉਹ ਕਹਿੰਦੀਆਂ ਬਾਬਾ ਤੂੰ ਐਡਾ ਕੌਲਾ ਨਾ ਲਿਆ ਕਰ, ਤਿੰਨ ਜਣਿਆਂ ਦਾ ਖਾਣਾ ਪੈਂਦਾ।
ਸਾਡੇ ਥਾਲ ਤੀ ਦੂਜੇ ਦੇ।
ਉਹਦਾ ਮਾਂਗਰ ਆਏ ਨੇ ਸਾਡੇ 8ਵੀਂ ਚ ਆਏ ਨੇ, ਸਾਡੇ 8ਵੀਂ ਚ ਆਏ ਨੇ ਮਿਡ ਡੇ ਮੀਲ ਚ ਥਾਲ।
ਹਾਂ ਨਾ, ਸਾਡੇ ਸ਼ੁਰੂ ਤੋਂ ਹੀ ਥਾਲ ਤੀ ਨਾ।
ਪਰ ਜਦੋਂ ਅਸੀਂ ਛੇਵੀਂ ਚ ਪੜ੍ਹਦੇ ਹੁੰਦੇ, ਸਾਡੇ ਕੋਲੇ ਕੌਲਾ ਹੁੰਦਾ ਵੱਡਾ, ਮੇਰੇ ਕੋਲੇ ਉਹ 'ਚ ਚਮਚਾ ਹੁੰਦਾ ਹੈ।
ਉਹ ਤੋਂ ਹੀ ਚੱਲਦੇ ਨੇ। ਆਹ ਇੰਨਾ ਇੰਨਾ ਜਿਹਾ ਉਹ ਦੇਖ, ਆਪਾਂ ਉਨੇ ਹੀ ਪ੍ਰਾਂਤ 'ਚ ਆਟਾ ਗੁੰਨਦੇ ਆਂ। ਦੇਖ ਆਹ ਦੇਖ, ਆਹ ਪ੍ਰਾਂਤਾਂ ਨੇ ਇਹਨਾਂ ਦੀਆਂ।
ਕਿਹੜਾ ਓਏ? ਹਾਏ ਓਏ, ਬਹੁਤ ਬਹੁਤ ਧੰਨਵਾਦ, ਧੰਨਵਾਦ, ਧੰਨਵਾਦ।
ਆਏ ਹਾਏ, ਆ ਕਿੱਥੋਂ ਲਿਆਂਦੀ
ਕਿੱਥੇ ਲੇਖੇ ਦੇਵਾਂਗੇ ਤੁਹਾਡੇ, ਕਿੱਥੇ ਲੇਖੇ ਦੇਵਾਂਗੇ, ਕਿਹੜੇ ਲੰਗਰ 'ਚ ਖੜੇ ਤੀ। ਹਾ ਹਾ ਹਾ।
ਜਾ ਜੀ ਹੈਗੀ।
ਚਾਹ ਨਾਲ ਮੱਠੀ ਨਾਲ
ਕਾਹਨੂੰ ਪਤਾ ਹੈ ਇਹ ਤਾਂ ਹੈ।
ਤੇ ਸਾਨੂੰ ਇੰਨਾ ਪਿਆਰਾ।
ਇੱਕ ਬੰਦਾ ਮੈਨੂੰ ਕਹਿੰਦਾ ਤੂੰ ਟਾਈਮ ਤੇ ਪਹੁੰਚ ਜਾਏਗਾ।
ਹੂੰ ਹੂੰ
ਮੈਂ ਕਿਹਾ ਮੈਨੂੰ ਤਾਂ ਮੂਹਰੇ ਦੱਸਣਾ ਚਾਹੀਦਾ।
ਹਾਂ,
ਮੈਂ ਤਾਂ 2:30 ਵਜੇ ਨੂੰ ਤੜਕੇ ਤੇ 2:30 ਵਜੇ ਨੂੰ ਮੋਟਰਸਾਈਕਲ ਲੈਣਾ ਦੇ ਵੀ ਕੀ ਨਾ ਮਾਰਾਂ।
ਨਾ ਮਾਰੇ ਪਾਲਾ ਲੱਗਦਾ ਸਹੀ ਗਾ।
ਆਪਾਂ ਨੂੰ ਕਿਹੜਾ ਪਾਲਾ ਲੱਗਦਾ ਕਿਸੇ ਪਾਸਿਓਂ ਯਾਰ। ਹੈ ਹੈਲਮਟ ਹੈਗਾ, 2:30 ਵਜੇ ਨੂੰ ਸਿਰਾਂ ਵਾਲੇ ਗੇਟ ਤੇ ਲਾ ਦਈਏ ਮੋਟਰਸਾਈਕਲ ਲੈਣਾ ਦੇ ਵੀ।
ਹੈਬਲਟ ਹੈਗਾ ਸਿਰ ਤੇ, ਲਾ ਦੇ ਬਾਈ, ਲਾ ਦੇ, ਲਾਏ ਲਾ ਦੇ, ਇਹ ਚ ਕੀ ਕੋਈ ਸ਼ੱਕ ਆ?
ਹਾਂ ਇਹ ਤਾਂ ਆਪਾਂ ਦਾ ਯਾਰ ਮੂਹਰੇ ਦਿਸਣਾ ਚਾਹੀਦਾ ਆਪਾਂ ਨੂੰ ਤਾਂ।
ਤੂੰ ਹੁਣ ਅੱਗੇ ਲਾ ਲਾ, ਅੱਗੇ ਤੁਰ ਕੇ ਜਾਂਦੇ ਬਈ।
ਅੱਗੇ ਤਾਂ ਗੱਲਾਂ ਹੋਰ ਸੀ, ਅੱਗੇ ਤਾਂ ਜਦੋਂ ਤੁਰ ਕੇ ਜਾਂਦੇ ਆਪਾਂ ਤਾਂ ਉਦੋਂ ਵੀ ਹੈਲਮਟ ਪਾ ਕੇ ਜਾਂਦੇ ਸੀ ਯਾਰ, ਕੀ ਪਤਾ ਕਿਹੜੇ ਵੇਲੇ ਪਹਾੜ ਤੋਂ ਰੋੜਾ ਵੱਜੇ।
ਹੈ ਹੁਣ ਤਾਂ ਮਸ਼ੀਨਰੀ ਦਾ ਯੁੱਗ ਹੋ ਗਿਆ। ਹੈਲਮਟ ਨਾ, ਹੈਲਮਟ ਜ਼ਰੂਰ। ਹਾਂ,
ਹੈਂ ਆਪਾਂ ਤਾਂ ਕਹੇ ਤਾਂ ਵੀ ਆਪਾਂ ਤਾਂ ਭਾਈ 2:30 ਵਜੇ ਨੂੰ ਹਾਜ਼ਰ ਆ, ਜਦੋਂ ਮਰਜ਼ੀ ਆ ਜਿਓ, ਜਦੋਂ ਮਰਜ਼ੀ ਸੱਦ ਲਿਓ। ਚੱਲ ਹੁਣ ਆਪਾਂ ਚਾਹ ਪੀ ਲਈਏ।
ਚਾਹ ਬਹੁਤ ਸਵਾਦ ਹੈ ਤੇ ਮੱਠੀਆਂ ਨਾਲ ਸਾਨੂੰ ਪਿਆਰ ਹੈ।
ਹਾਂ ਜਿਹੜੀ ਆ ਇੱਕ ਵੀਰ ਮੇਰੇ ਦਾੜੀ ਮੁੱਛਾਂ ਦੇ ਬਹੁਤ ਕਮੈਂਟ ਕਰਦੇ ਨੇ ਬਾਈ, ਮੈਂ ਹੀ ਰੱਖਦਾ ਇਹ,
ਗੁੱਡ ਬਾਏ। ਤੇ ਅਗਲੇ ਸੀਨ ਤੋਂ ਤੁਹਾਨੂੰ ਨਿਊ ਗਾਣਾ ਲੈ ਕੇ ਅੱਜ ਮੈਂ ਹਾਜ਼ਰ ਹੋ ਰਿਹਾ, ਸੁਣਾ ਰਿਹਾ, ਵੇਟ ਕਰੋ।
ਬੇਇੱਜ਼ਤੀ ਕਰਾਏਗਾ ਤੂੰ।
ਲੈ ਸਰੇ ਹੀ ਲਾਉਂ ਜਮਾ।
ਕਿਹੜਾ ਕੋਈ ਟਾਈਮ ਹੁੰਦਾ ਸੀ, ਕਿਸੇ ਟਾਈਮ 'ਚ ਦੇਖ ਨਹੀਂ ਲੱਗਿਆ ਪਿਆ ਗਲ ਗਰਦਨ ਜੀ ਦੇਖੀਆਂ ਤੇ ਮੰਗਵੀਂ ਮਸ਼ੀਨ ਦੀਆਂ ਉਹ ਥੱਲੇ ਦੀ ਮੁੱਛਾਂ ਲਾਡੀਆਂ ਤੇਰੀਆਂ ਹਨਾ, ਐ ਥੱਲੇ ਨੂੰ ਸੀ ਐ ਜੇ।
ਲੋਕਡਾਊਨ ਚ ਆਏ। ਇਹ ਮਸ਼ੀਨ ਦੇਣੀ ਤੀ ਯਾਰ ਕਿਸੇ ਦੀ। ਲੋਕਡਾਊਨ ਚ ਮੰਗਵੀਂ ਮਸ਼ੀਨ ਤੀ ਹੋਰ ਲੋਕਡਾਊਨ।
ਨਹੀਂ ਯਾਰ ਸੋਹਣੀਆਂ ਦੀ ਉਦੋਂ
ਅਸੀਂ ਢੋਲ ਤੇ ਪੇਂਟ ਕਰਿਆ ਦੇਖ।
ਪੱਕੇ ਪੇਂਟਰ ਲਿਖਿਆ ਹੋਇਆ।
ਹਾਂ ਪੱਕੇ ਵਿੰਟਰ ਅਸੀਂ ਉਹ ਕਰਿਆ ਸੀ ਜਮਾ ਪੂਰਾ ਐ ਸ਼ੌਂਕ ਨਾਲ ਲੋਕਡਾਊਨ ਚ।
ਨਹੀਂ ਸੋਹਣਾ ਵੀ ਢੋਲ ਸੋਹਣਾ ਵੀ ਲੱਗਦਾ ਸੀ ਉਦੋਂ।
ਲੋਕਡਾਊਨ ਚ ਫਿਰ ਸਾਨੂੰ ਕੰਮ ਤਾਂ ਹੈ ਨਹੀਂ ਸੀ ਕੋਈ।
ਕੰਮ ਤਾਂ ਹੈ ਨਹੀਂ ਸੀ ਕਦੇ, ਢੋਲ ਹੋਰ ਰੰਗ ਕਰਤਾ ਕਦੇ
ਉਹ ਭਾਈ ਲੋਕ ਔਖੇ ਬਹੁਤ ਹੋਣੇ ਲੋਕਡਾਊਨ 'ਚ, ਬਹੁਤ ਘਰ। ਚੱਲ ਛੱਡ।
ਆ ਜਾ ਨਾ
ਹਾਂ ਉੱਥੇ ਦੀ ਨਾ ਉਹ ਨਹਿਰ 'ਚ, ਹਾਂ ਨਹਿਰ 'ਚ ਦੀ ਆ ਨਾ ਉਹ ਇਹ ਡਰਿਆ ਕਰਨਾ ਮੱਸਰ ਮੇਰਾ ਸਾਲਾ ਇੱਕ ਮੱਸਰ ਹੁੰਦਾ ਸੀਗਾ, ਮੱਸਰ ਕਹਿੰਦਾ ਕਰੇ ਦੇਖ ਆਹਾ
ਨਹਿਰ ਜੀ ਚ। ਆ ਤਾਂ ਚੱਲ ਤੂੰ ਵਿੱਚ ਨਾ ਪਾਈ ਇਹਦਾ ਤੂੰ ਵਿੱਚ।
ਬੰਦੂਕੀਆ ਬੰਦੂਕੀਆ ਬੈਠਾ 12 ਬੋਰ ਲਈ ਇੱਧਰ ਕਾਸੀਆਂ ਦੀ ਨਾ ਓਏ ਹੋ ਸਕਦੀ ਆ।
ਹਾਂ ਇਹ ਤਾਂ ਨਹੀਂ ਪਤਾ ਤੇਰੇ ਬਲੌਗ ਨੂੰ ਬੈਨ ਕਰਾ ਦੇ ਇਹਦਾ ਮੁੰਡਾ ਅਸਲੇ ਵਾਲਾ।
ਆ ਟੂਪ ਵਾਲੀ ਫੋਟੋ ਕਿਹੜੀ? ਟੂਪ ਵਾਲੀ, ਟੂਪ ਵਾਲੀ।
ਕਿਹੜੀ ਆ?
ਹਾਂ
ਟਿਊਬ 'ਚ ਬੈਠਾ ਮੈਂ ਖੁਦ ਆ ਚ।
ਉਦੋਂ ਜੱਸਾ ਦੀ ਉਦੋਂ ਮੇਰਾ ਸਾਲਾ ਨਾ ਇਹ ਲਾਡੀ ਹੁਣ ਮੋਟਾ ਹੋ ਗਿਆ। ਮਾਣ ਆ ਗਿਆ ਸਵਾ ਮਾਣ ਸਰਪ੍ਰਾਈਜ਼ ਦੇ ਰਿਹਾ
ਓਏ ਏ ਮਾਣ ਆ ਗਿਆ ਤੇਰਾ ਉਹੀ ਮਾਣ ਕੈਨੇਡੀਅਨ।
ਚਲੋ ਬਸ ਚਲੋ ਯਾਰ।
ਤਾਰਿਆ ਕੈਨੇਡਾ ਨੂੰ, ਕੈਨੇਡੀਅਨ। ਚਲੋ ਯਾਰ ਅਸੀਂ ਤਾਂ ਤਿਆਰ ਆ ਯਾਰ, ਸਾਡਾ ਤਾਂ ਰੋਲ ਹੀ ਨਹੀਂ ਹੈਗਾ, ਇਹਨਾਂ ਦਾ ਰੋਲ ਆ ਆਪਣਾ ਕੁੜੀ ਤੇ। ਅੱਜ ਕੈਮਰਾਮੈਨ ਲਵਲੀ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਨਿਭਾ ਰਹੇ ਨੇ।
ਲਾਸਟ ਦਿਨ ਜੀ ਅਸੀਂ
ਬਸ ਬਸ ਲਵਲੀ ਇੰਨੀ ਨਹੀਂ ਆ, ਬਸ ਪ੍ਰਮਾਤਮਾ ਤੈਨੂੰ ਚੜ੍ਹਦੀ ਕਲਾ 'ਚ ਰੱਖੇ, ਤੈਨੂੰ ਵੱਡੇ ਵੱਡੇ ਪ੍ਰੋਜੈਕਟ ਦਵਾਵੇ, ਤੇਰੇ ਹੱਥੋਂ ਪਾਸ ਹੋਣ ਵੱਡੇ ਪ੍ਰੋਜੈਕਟ। ਬਸ ਬਸ ਹਾਂ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਰੋਂਦੇ ਮੂੰਹ ਵਾਲਾ ਕੈਮਰਾ ਲਿਆ
ਆਪਣੀ ਕੋਠੀ ਦਾ ਸਮਾਨ ਤੇ ਆ ਗਿਆ ਸੀ ਵਿਚਾਰਾ ਜਾਂਦਾ ਜਾਂਦਾ ਇਹ।
ਇੱਕ ਬੰਦਾ ਸਾਡੇ
ਸੁਣਾ।
ਪਿੰਡ ਇੱਕ ਬੰਦਾ ਹੈਗਾ, ਉਹਦਾ ਨਾਮ ਬੱਠਲ ਹੈਗਾ,
ਹਾਂ ਉਹਦੇ ਵਰਗਾ ਲੱਗਦਾ
ਉਹਦੇ ਵਰਗਾ ਲੱਗਦਾ ਜਮੀ,
ਛੋਟਾ ਭਾਈ,
ਨਹੀਂ।
ਪੱਗ ਵੀ ਉਹਦੇ ਵਰਗੀ ਬੰਨੀ ਹੋਈ ਆ, ਦੇਖ ਲੈ।
ਛੋਟਾ ਭਾਈ, ਛੋਟਾ ਭਾਈ।
ਨਿਊ ਬੈਠਾ ਵੀ ਮੱਚ ਕੇ ਅੱਜ ਇਹ ਵੀ ਮੈਂ
ਉੱਤੇ ਆ
ਤੈਨੂੰ ਪਤਾ ਕਿਹੜੀ ਕਿਹੜੀ ਦੇਹ ਤੇ ਮਾਰਿਆ, ਤੈਨੂੰ ਪਤਾ ਇਹ?
ਮਾਰ ਕਹਿੰਦਾ।
ਪਤਾ ਹੈ ਮੈਨੂੰ, ਤਾਂ ਹੀ ਮਾਰਿਆ ਮੈਂ।
ਹਾਂ, ਐਦਾਂ ਨਹੀਂ ਹੈਗਾ ਤੂੰ ਵੀ ਆਹ ਦੇਹਾਂ ਤੇ ਤੂੰ ਅਟੈਕ ਕਰ ਸਕੇ।
ਲੈ ਚਲਾ ਬਹਿ ਜਾ।
ਉਹ ਨਹੀਂ, ਇਹ ਉਹੀ ਕਰੈਕਟਰ ਚ ਆ ਗਿਆ।
ਹੈ
ਇਹਨੇ ਕੱਪੜੇ ਪਾ ਲਏ ਜਿਹੜੇ, ਇਹ ਉਹੀ ਕਰੈਕਟਰ ਚ ਆ ਗਿਆ।
ਬੰਤ ਨਿਕਲਦੀ ਨਹੀਂ ਜੋ ਭੈਣ ਨੇ ਜੋ ਪਤਾ ਨਹੀਂ ਕੀ ਚੱਕਰ ਆ। ਬੰਤ ਕੱਢੀਆਂ ਤੇਰੇ ਕਸਾੜ ਕੁੱਟ ਕੁੱਟ ਕੇ ਕੱਢਾਂਗੇ ਅੱਜ ਬੰਤ ਤੇਰੇ।
ਇਹ ਤਾਂ ਹੱਡਾਂ 'ਚ ਰਚ ਗਿਆ, ਹੱਡਾਂ 'ਚ, ਹੱਡਾਂ 'ਚ ਰਚ, ਹੱਡਾਂ 'ਚ ਰਚ।
ਓਏ ਓਏ, ਇਹਦੇ ਵਾਲਾ ਉਹ ਪਿਆਗਾ, ਉਹ ਬੈਂਕ ਜੀ ਵਾਲਾ ਫੜਾ ਦੀ ਕਾਪੀ ਜਿਹੀਆਂ ਮੜੀਆਂ ਲੁਕੋ ਲੈਣੀਆਂ, ਉਹ ਹਾਈਡ ਹੋ ਜੂ।
ਹਾਂ
ਓਏ ਗੱਡੀ ਦਰਾਜ ਚ ਧਰੀ ਇਹਨਾਂ ਨੇ।
ਉਧਰ ਚ ਪਈਆਂ ਨੇ।
ਜਾਓ, ਕੱਢ ਗਿਆ।
ਹੋਰ ਆਈਲੈਟਸ ਵਾਲੀਆਂ ਲੈ ਲਓ।
ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ, ਤੇਰੀ ਬੇਬੇ ਲਿਬੜੀ ਤਿਬੜੀ ਨੀ ਮੈਨੂੰ ਗਲ
ਪਿਆਰ ਬਜ਼ੁਰਗਾਂ ਦਾ।
ਮੈਨੂੰ ਗੱਲ ਲਾਉਂਦੀ ਆ।
ਨਾਲ ਲਾਉਂਦੀ ਐ।
ਓਏ ਮਾੜਾ ਜਿਹਾ ਰਿਐਕਸ਼ਨ ਕਰੀਆਂ, ਫਿਰ ਥੰਬਨੇਲ ਲਾਵਾਂਗੇ। ਆ ਤੇਰਾ ਝੂਮਰ ਦੂਜਾ ਦੂਜਾ ਦਾ ਡੰਡ ਡੰਡ ਲਾਊ, ਡੰਡ ਲਾਊ ਭੰਗੜਾ, ਡੰਡ ਲਾਊ ਭੰਗੜਾ। ਹਾਂ ਚਲੋ ਬਸ।
ਓਏ ਉਹਨੂੰ ਦਿਲ ਵੀ ਦਿਆਂਗੇ,
ਅਹਾਂ ਅਹਾਂ ਨੱਚੂ ਜੇ ਸਾਡੇ ਨਾਲ, ਆਹਾਂ
ਓਏ ਉਹਨੂੰ ਦਿਲ ਵੀ ਦਿਆਂਗੇ।
ਨੱਚ ਲੈ ਆੜਾ ਨੱਚ ਲੈ। ਚਲੋ ਅੱਜ ਤੁਹਾਨੂੰ ਨਵੇਂ ਚਿਹਰੇ ਨਾਲ ਮਿਲਾਉਂਦੇ ਆ।
ਸਿੰਗਲ ਚੱਲੂਗਾ, ਪਾਰਟ ਚੱਲੂਗਾ?
ਇਹਦੇ ਬਈ ਪਾਰਟ ਦੋ ਦਾ, ਦੋ ਚੱਲਣਗੇ।
ਓਕੇ।
ਤੇ ਤੁਹਾਡਾ ਨਾਂ ਕੀ ਹੈ? ਪਹਿਲਾਂ ਨਾਂ ਦੱਸ ਦਿਓ, ਸ਼ੁਭ ਨਾਮ।
ਅਸ਼ਮੀਤ ਆ ਮੇਰਾ।
ਹੈ?
ਅਸ਼ਮੀਤ। ਮੀਤ।
ਅਸ਼ਮੀਤ, ਮਤਲਬ ਸ਼ਾਰਟ ਚ ਮੀਤੀ।
ਹਾਂਜੀ।
ਬਹਿ ਜਾਓ ਇੱਥੇ। ਅਸ਼ਮੀਤ, ਕਿੱਥੋਂ ਬਿਲੋਂਗ ਕਰਦੇ ਹੋ ਬਾਈ ਤੁਸੀਂ?
ਪਟਿਆਲੇ ਤੋਂ।
ਲੋਕਲ?
ਹਾਂਜੀ ਹਾਂਜੀ, ਲੋਕਲ ਹੀ ਆ। ਖਾਸੇ ਹੀ ਪਟਿਆਲੇ।
ਠੀਕ, ਖਾਸ ਪਟਿਆਲਾ।
ਹਾਂਜੀ।
ਤੇ ਇਹ ਅੱਜ ਜਿਹੜਾ ਆਪਣਾ ਦੂਜਾ ਚੈਨਲ ਹੈ ਜੀ Jatt sauda ਰਾਇਕਰਜ਼, ਉਹਦੇ ਵਾਲੀ ਵੀਡੀਓ ਸ਼ੂਟ ਕਰ ਰਹੇ ਹਾਂਗੇ ਤੇ ਉਹ ਤੇ ਜਲਦੀ ਵੀਡੀਓ ਆਊਗੀ ਅਗਲੇ ਵੀਰਵਾਰ ਤੱਕ। ਤੇ ਇਹਦਾ ਤੁਸੀਂ ਜਾਣਦੇ ਹੋ।
ਸਤਿ ਸ੍ਰੀ ਅਕਾਲ ਬਾਈ ਸਾਹਿਬ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਹੱਡ ਪੈਰ ਕਿਵੇਂ ਨੇ ਜੀ, ਐਂ ਦੱਸੋ ਪਹਿਲਾਂ ਤਾਂ।
ਹੱਡ ਪੈਰ ਤਾਂ ਵੈਸੇ ਠੀਕ ਨੇਗੇ, ਥੋੜਾ ਜਿਹਾ ਗੋਡਾ ਦੁਖਦਾ ਰਹਿੰਦਾ।
ਹੈਂ, ਗੋਡੇ ਦਾ ਗਲੀਸ ਨਾ ਮੁੱਕ ਗਿਆ ਹੋਵੇ।
ਕੋਈ ਪਤਾ ਨਹੀਂ ਭਾਈ।
ਹੈਂ, ਥੋੜਾ ਜਿਹਾ ਗਰੀਸ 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 ਪਾਉਣਾ ਪਊਗਾ ਗੋਡੇ 'ਚ।
ਹੋਰ ਮੈਨੂੰ ਤਾਂ ਸ਼ੱਕ ਪੈਂਦਾ ਵੀ ਗਰੀਸ ਹੀ ਮੁੱਕ ਗਿਆ ਅੱਗ ਲਾਉਣਾ। ਹਾਂ
ਕਰ ਕਰ ਹੁਣ ਤਾਂ ਉਹ ਵੀ ਕਾੜਜੇ ਤੇ ਗੋਡੇ ਬਦਲੇ ਜਾਂਦੇ ਨੇ ਘੱਟ ਘੱਟ ਪੈਸਿਆਂ 'ਚ। ਹੁਣ ਤਾਂ ਚੱਲਦਾ ਨਾ ਸਾਰੇ ਪਾਸੇ ਪਤਾ ਲੱਗਦਾ ਲੋਕਾਂ ਨੂੰ।
ਹਾਂ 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 ਹਾਂ।
ਤੇ ਆਪਣਾ ਪਿੰਡ ਜੀ?
ਹੁਣ ਉਹਦੇ ਨਾਲ ਜੇ ਮੇਰਾ ਪਿੰਡ ਭਾਈ ਤੁਸੀਂ ਤੁਹਾਨੂੰ ਹੁਣ ਦੱਸ ਹੀ ਦਿੰਨੇ ਆ, ਮੇਰਾ ਪਿੰਡ ਹੈਗਾ ਨਮੋਲ।
ਹਾਂ, ਨਮੋਲ।
ਹਾਂ, ਭੀਖੀ ਦੇ ਅਸੀਂ ਰਹਿਣ ਵਾਲੇ ਆ।
ਹਾਂ ਠੀਕ ਹੈ।
ਹਾਂ, ਇਹ ਮਤਲਬ ਕਿ ਮੁੰਡੇ ਮੇਰੇ ਭਤੀਜੇ ਨੇ ਸਾਰੇ।
ਹਾਂ, ਨਮੋਲ ਇਹਨਾਂ ਦਾ ਪਿੰਡ ਹੈ, ਵਿਆਹੇ ਇਹ ਭੀਖੀ ਨੇ ਜੀ।
ਭੀਖੀ, ਹਾਂ ਹਾਂ।
ਤੇ ਚਲੋ ਚੰਗੀ ਗੱਲ ਹੈ। ਤੇ ਹੋਰ ਠੰਡ ਠੰਡ ਤੋਂ ਬਚਿਓ?
ਹਾਂ ਹਾਂ, ਸਭ ਠੀਕ ਹੈ ਬਾਈ, ਵਧੀਆ ਸਾਰਿਆਂ ਨੂੰ ਅਸੀਂ।
ਚਲੋ। ਉਹ ਲੈ ਜਾਂਦਾ, ਉਹ ਲੈ ਜਾਂਦਾ ਆ ਗਿਆ। ਉਹ ਕਿਵੇਂ ਆ ਜਾਨ? ਜਾਨ ਮੇਰੀ ਨਾਂਗੀ ਤੀ। ਹਾਏ ਹਾਏ ਨੀ ਕਿਵੇਂ ਆ ਮਿੱਠੀਏ?
ਹਾਏ ਹਾਏ।
ਹਾਏ ਹਾਏ ਜਾਨ ਤੇਰੇ ਤਾਂ ਜੱਟਾ ਫੜ ਜਾ ਦੂਜਾ ਕੈਮਰਾ।
ਹਾਂ,
ਆ ਪਿਆਰ ਦਿੱਤਾ ਲੋਕਾਂ ਨੇ ਆਪਣੇ ਬਲੌਗ ਨੂੰ, ਪਹਿਲਾਂ ਵਾਲੇ ਨੂੰ ਬਾਹਲਾ ਪਿਆਰ।
ਅੱਛਾ।
ਆਪਾਂ ਗਾਣਾ ਨਹੀਂ ਸੀ ਗਾਉਂਦੇ, ਉਹ ਜਿਹੜਾ ਗਾਇਆ ਸੀਗਾ ਹੈ, ਬਾਹਲਾ ਪਸੰਦ ਕਰਦੇ ਨੇ, ਬਾਹਲਾ ਜ਼ਿਆਦਾ ਪਸੰਦ ਕਰਦੇ ਨੇ।
ਲੋਕ ਲੋਕ ਬੜੇ ਪਸੰਦ ਕਰ ਰਹੇ ਹੈਂ। ਆਪਣੀਆਂ ਆਵਾਜ਼ਾਂ ਮੈਂ ਪਹਿਲਾਂ ਹੋਰ ਦੇ ਹੁੰਦਾ ਜਿਹੜੇ ਮੇਰੀਆਂ ਬਾਜਾਂ ਤੇ ਆ, ਮੇਰੀਆਂ ਬਾਜਾਂ, ਮੈਂ ਦਿਦਾਰ ਸੰਧੂ ਵੀ ਬਣ ਕੇ ਗਾਣੇ ਗਾਏ ਹੋਏ ਨੇ।
ਹਾਂ ਹਾਂ, ਦਿਦਾਰ ਸੰਧੂ ਬਣ ਕੇ ਗਾਣੇ ਗਾਏ ਹੋਏ ਨੇ। ਹੈਂ,
ਤੇ ਹਾਂ, ਮਤਲਬ ਵੀ ਉਹ ਚੀਜ਼ ਵੀ ਜਿਵੇਂ ਹਾਂ ਮਤਲਬ ਕਰਤਾ।
ਪਸੰਦ ਕਰਦੇ ਨੇ ਲੋਕ। ਕਿਹੜਾ ਗਾਣਾ ਕੋਈ ਯਾਦ ਹੈ ਤੇਰੇ ਗਾਣਾ?
ਗਾਣੇ ਤਾਂ ਯਾਦ ਆ ਜਾਂਦੇ ਨੇ, ਗਾਣੇ ਤਾਂ ਬਹੁਤ ਇਹੋ ਜਿਹੀ ਗੱਲ ਨਹੀਂ।
ਹਾਂ, ਦੋ ਲੈਣਾ ਫਿਰ ਸੁਣਾ ਦੇ ਮਾੜੀ ਜਿਹੀ। ਕੋਈ ਨਹੀਂ ਆਉਂਦਾ, ਕੋਈ ਨਹੀਂ ਆਉਂਦਾ।
ਕਹਿੰਦਾ ਕਾਲੀ ਬੋਲੀ ਰਾਤ ਵਰਗਾ ਪਾ ਕੇ ਘੱਗਰਾ ਸੂਫਦਾ ਹੀ ਹੈ।
ਹਾਂ,
ਇਹ ਤਾਂ ਰਾਤ ਨੂੰ ਤਾਂ ਅਸੀਂ ਖਾੜੇ ਸੁਣੇ ਤੇ ਬੜੇ ਵਿੱਚ
ਹਾਏ ਹਾਏ, ਕਿੱਧਰ ਜਾ ਰਹੀ ਸੀ ਹੁਣ ਤੂੰ?
ਮੈਂ ਲੂਸਣ ਬਣਾਉਂਦਾ ਫਿਰਦਾ, ਲੂਸਣ ਬਣਾਉਂਦਾ।
ਹੁਣ ਤੂੰ ਕੀ ਕਰਦਾ? ਲੂਸਣ, ਠੀਕ ਹੈ।
ਹੂੰ।
ਤੇ ਉੱਥੇ ਸੀਨ ਕੱਢਾਂਗੇ ਫਿਰ।
ਸਾਡੇ
ਹਾਂ, ਸੀਨ ਕੱਢਾਂਗੇ, ਮਸਾਂ ਮਸਾਂ ਦੇਖ ਲਾ।
ਗਾਣਾ ਹੈ ਵਧੀਆ ਪਸੰਦ ਕਰੇ ਆਪਣੇ ਉਹ।
ਉਹ ਤਾਂ ਯਾਰ ਬੜਾ ਪਸੰਦ ਕਰਿਆ ਤਾ ਯਾਰ, ਜਿਹਦੀ ਮਰਜ਼ੀ ਸੌਂਕ ਵਾਲਾ।
ਹੂੰ,
ਥੱਲੇ ਮੈਨੂੰ ਕਮੈਂਟ ਆਏ, ਕਹਿੰਦੇ ਯਾਰ ਪੁਰਾਣਾ ਖੁੰਡ ਲੱਗਦਾ। ਮੈਂ ਬਾਈ ਇਹ ਗਾਉਂਦਾ ਰਿਹਾ ਸਟੇਜਾਂ ਤੇ, ਮੈਂ ਇਹ ਬੰਦਾ ਗਾਉਂਦਾ ਰਿਹਾ ਹੈਗਾ।
ਹਾਂ ਹਾਂ ਹਾਂ।
ਮੈਂ ਦੱਸਤਾ ਸੀ ਲੋਕਾਂ ਨੂੰ, ਮੈਂ ਵੀ ਗਾਉਂਦਾ ਰਿਹਾ ਇਹ ਬੰਦਾ। ਮੈਂ
ਇਹ ਬਹੁਤ ਅਰੇ ਪਹਿਲਾਂ ਅਰੇ ਹੋਰ ਵੀ 50 50 ਬੰਦਿਆਂ 'ਚ ਵੀ ਉਹ ਬਾਜਾਂ ਮਤਲਬ ਹੁਣ ਠੀਕ ਆ ਵੀ ਹੁਣ ਜਵਾਨਾ ਬਦਲ ਗਿਆ।
ਹਾਂ, ਅਸੀਂ ਗਾਣਾ ਉਹਦੇ ਉਹ ਗਾਏ ਸੀ ਆਪਾਂ,
ਹਾਂ, ਘਰੇ ਚੱਲ ਕੱਢੂ ਲੜਕਾ।
ਆਏ ਹਾਏ ਆਏ ਹਾਏ ਆਏ ਹਾਏ, ਕਰੇ ਚੱਲ ਕੱਢ,
ਹਾਂ ਹਾਂ। ਜਦੋਂ ਕਹਿੰਦਾ ਉੱਤੋਂ ਬਾਡੀਆਂ ਦਾ ਜ਼ੋਰ, ਬੇਬੇ ਬੜੀ ਤੀ ਬਿਮਾਰ, ਤਾਈਓ ਕੱਲਿਆ ਤੀ ਜੇਠ ਤੇਰਾ ਕਰਕੇ ਤਿਆਰ, ਔਖੀ ਹੁੰਦੀ ਤੀ ਵੱਡੀ ਰਜਾਈ, ਘਰੇ ਚੱਲ ਕੱਢੂ ਰੜ।
ਆਏ ਹਾਏ, ਆਏ ਹਾਏ, ਰਜਾਈ ਚੱਲ ਕੱਢੂ ਰੜਕਾ। ਦੇਖ ਆ ਗਿਆ ਜਾਣ। ਮੈਂ 80 ਤੇ 5 85 ਸਾਲ ਦਾ ਹੋ ਗਿਆ, ਤਿੰਨ ਜੋੜੇ ਪਵਾਤੇ ਟਾਇਰਾਂ ਦੇ। ਹੈਂ, ਚੱਲ ਆਉਂਦੇ ਆ ਬਾਡੇ ਚ ਤੇਰੇ ਕੋਲੇ। ਹਾਂ ਹਾਂ, ਚੰਗਾ। ਸ਼ਖਸੀਅਤ ਨਾਲ ਮਿਲਾਉਂਦੇ ਆ ਤੁਹਾਨੂੰ। ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਹੈ?
ਸਤਿ ਸ੍ਰੀ ਅਕਾਲ ਵੀਰੇ।
ਦੋ ਵਾਰ ਵੀਰੇ, ਦੋ ਵਾਰ।
ਹੈਂ, ਹੋਰ ਠੀਕ ਠਾਕ ਹੋ?
ਹੋਰ ਵਧੀਆ ਵਧੀਆ, ਤੁਸੀਂ ਦੱਸੋ?
ਸਿਹਤਾਂ ਠੀਕ ਨੇ ਤੁਹਾਡੀਆਂ?
ਸਿਹਤ ਨਾਲ ਕਿਰਪਾ ਅੱਲਾ ਦੀ, ਕਿਰਪਾ ਅੱਲਾ ਦੀ, ਠੀਕ।
ਹੈਂ, ਵਿੱਚ ਦੀ ਕਹਿੰਦੇ
ਕਿਵੇਂ? ਨਾ ਨਹੀਂ, ਕੋਈ ਨਹੀਂ, ਨਹੀਂ ਨਹੀਂ, ਉਹੀ ਲੱਗਦਾ ਇੰਨਾ ਕੁ ਤਾਂ, ਇੰਨਾ ਕੁ ਤਾਂ ਹੁੰਦੇ।
ਗੜਬੜੀ ਹੋ ਗਈ ਤੀ। ਹੈਂ, ਜੀਤ ਨੇ ਦੱਸੀ ਆ ਮੈਨੂੰ ਗੱਲ। ਹਾਂ,
ਤੂੰ ਦੱਸ, ਹੋਰ ਘਰ ਪਰਿਵਾਰ ਸੈੱਟ?
ਚੜ੍ਹਦੀ ਕਲਾ ਜਮਾ। ਆ ਮੈਕ ਫੜ ਭਾਈ ਸਕਾਰਪੀਓ ਵਾਲਿਆ, ਮੈਕ ਫੜ ਸਕਾਰਪੀਓ ਵਾਲਿਆ।
ਸੈੱਟ ਹੀ। ਹਾਂ,
ਟਰੈਂ ਟਰੈਂ। ਲੈ ਬਾਹਰੇ ਚੱਲ, ਬਾਹਰੇ ਕਰ ਲਓ ਫਿਰ।
ਬੜੇ ਇੱਥੇ ਹੀ ਕਰਨੀ ਆ। ਸੈਲਰ ਵਾਲੇ ਸੀਨ ਬਾਹਲੇ ਹੋ ਗਏ ਇੱਥੇ ਬਾਹਰੇ ਜਮਾੜਾ।
ਆ ਜਾਓ, ਮੈਂ ਚੱਕਦਾ ਜੀ। ਇੱਧਰ ਹੀ ਸਾਡੇ ਬਜ਼ੁਰਗ ਬੈਠੇ ਨੇ। ਬਣਾ ਲਾ ਫਿਰ ਚਾਵਲ ਚੂਵਲ। ਹੈ, ਹੱਸਦਾ ਸਮਾਈਲ ਪਾਸ ਕਰਦਾ ਪੂਰੀ। ਮੈਂ ਤੁਹਾਨੂੰ ਤਾਂ ਗੁੜਤੀ 'ਚ ਮਿਲੀ ਹੋਈ ਆ, ਤੁਹਾਨੂੰ ਤਾਂ ਮੈਂ ਗੁੜਤੀ 'ਚ ਮਿਲੀ ਹੋਈ ਆ। ਦੋ ਬੋਲ ਹੋ ਜਾਣ ਕਿਸੇ ਚੀਜ਼ ਦੇ।
ਕੀ ਸੁਣਾਈਏ ਹੁਣ, ਮੂਡ ਨਹੀਂ ਹੈਗਾ ਅੱਜ ਮੇਰਾ।
ਜੀ ਜੀਤੇ ਵਾਲਾ ਸੁਣਾ ਦੇ ਕੁਛ ਮੈਨੂੰ, ਜੀਤੇ ਵਾਲਾ ਸੁਣਾ ਦੇ।
ਨਾ, ਅੱਜ ਮੇਰਾ ਮੂਡ ਨਹੀਂ। ਪੁੱਛਣਾ ਬਸ, ਛੇੜਨਾ ਮੈਨੂੰ ਅੱਜ।
ਤੁਸੀਂ ਰਾਜੀ ਹੁੰਨੇ ਕਿੱਦੇ ਹੋ, ਮੈਨੂੰ ਤਾਂ ਨਹੀਂ ਪਤਾ। ਕਈ ਬੰਦਿਆਂ ਦੇ ਮੂੰਹ ਸਾਰੀ ਜ਼ਿੰਦਗੀ ਕਈ ਬੰਦੇ ਆਈ ਕਹਿੰਦੇ ਮਰ ਜਾਣਗੇ, ਅੱਜ ਸਾਡਾ ਮੂਡ ਨਹੀਂ, ਅੱਜ ਸਾਡਾ ਮੂਡ ਨਹੀਂ।
ਮੈਂ ਤਾਂ ਮੇਰਾ ਦਿਨੋਂ ਦਿਨ ਖੂਨ ਮੱਚੀ ਜਾਂਦਾ।
ਤੁਹਾਡਾ ਮੂਡ ਆਉਂਦਾ ਵੀ ਨਹੀਂ ਮੇਰੇ ਸਾਲਿਓ।
ਮੂਡ ਨਹੀਂ, ਮੂਡ ਹੈ ਨਹੀਂ।
ਹਾਂ, ਮੂਡ ਤੁਹਾਡਾ ਆਉਂਦਾ ਵੀ ਨਹੀਂ।
ਮੂਡ ਦਾ ਕਰੇ ਵਾ ਗਿਣਵੇਂ ਦਿਨ ਹੀ ਹੁੰਦੇ ਨੇ। 300 365 ਚੋਂ 360 ਦਿਨ ਹੀ ਉਹ ਹੁੰਦਾ ਵਾ, 5 ਦਿਨ ਹੀ ਮੂਡ ਹੁੰਦਾ ਮੇਰਾ ਬਸ, ਫਿਰ ਉਹੀ ਉਦੋਂ ਹੀ ਮੂਡ ਹੁੰਦਾ,
ਹਾਂ, 5 ਦਿਨ ਦਾ ਸੁੱਤੇ ਨੇ, ਸੌਂ ਕੇ ਲੰਘਾਉਣਾ 5 ਦਿਨ ਤਾਂ ਤੂੰ। ਲਾ ਲਾ ਜਿੱਧਰ ਲਾਉਣੀ ਆ, ਕੋਈ ਚੱਕਰ ਨਹੀਂ ਹੈਗਾ। ਆ ਜਾ।
ਉਦੋਂ ਹੀ ਮੇਰਾ ਮੂਡ ਹੁੰਦਾ।
ਇੱਧਰ ਹੋ ਜਾ ਓਏ, ਖੜਾ ਲਾ ਮੜਾ ਆਉਂਦਾ ਕੁਛ। ਗੱਲਾਂ ਚੰਗੀਆਂ ਨਹੀਂਓ ਸੱਜਣਾ ਵੇ ਤੇਰੀਆਂ, ਤੂੰ ਕੱਲਾ ਕੱਲਾ ਖਾਈ ਜਾਨਾ ਏ ਰਮੇਸ਼ ਵੇ, ਤੂੰ ਕੱਲਾ ਕੱਲਾ ਖਾਈ ਜਾਨਾ ਏ। ਕੱਲਾ ਕੱਲਾ ਖਾ ਗਿਆ ਯਾਰਾ ਤੂੰ ਅੱਜ। ਮੁਰਗਾ ਮੜਗਾ ਹੈਗਾ ਅੱਜ? ਮੁਰਗਾ ਮੜਗਾ ਮੁਰਗੀ ਮਰਗੀ ਰੱਖੀ ਨਹੀਂ? ਚਕਾਤੀਆਂ ਪਹਿਲਾਂ ਵਾਲੀਆਂ ਸਾਰੀਆਂ। ਕਿਆ ਬਾਤ ਹੈ ਯਾਰ। ਇਹ ਭਈ ਆਪਣਾ ਸੈਲਰ ਹੈ ਤੇ ਆਪਣੇ ਯਾਰ ਮਿੱਤਰ ਨੇ, ਇਹਨਾਂ ਦੀ ਰਹਿਨੁਮਾਈ ਹੇਠ ਇਹ ਚੱਲ ਰਿਹਾ ਕੰਮ ਸਾਰਾ। ਹਾਂ, ਕੋਈ ਗੱਲ ਨਹੀਂ, ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੈਨੂੰ।
ਰਹਿ ਮਾਲਕੋ ਰਹਿ। ਉਹ ਚਾਹ ਪੀਓਗੇ? ਚਾਹ ਮੈਂ ਕਰਾ ਲੈਨੇ ਆ।
ਵਾਹ, ਪਿਆਤੀ ਤਾਂ ਯਾਦ ਪਿਆਤੀ ਪਿਆਤੀ, ਪਹਿਲਾਂ ਉਹਨੇ ਚੌਲ ਖਵਾ ਤੇ ਦੇਖ ਲਾ।
ਚੌਲ ਦਾ ਬਾਬੂ ਕੜੀ ਚੌਲ।